ਲਓ ਜਾੜ ਦੇਖ ਲਓ ਕਿੱਡਾ ਕਿੱਡਾ ਕਰ ਗਿਆ ਆ। ਮੇਰੇ ਹੱਥ ਵਿੱਚ ਇੱਕ ਕਲਾਵੇ ਵਿੱਚ ਵੀ ਨਹੀਂ ਆਉਂਦਾ ਝੋਨਾ।
ਝੋਨੇ ਦਾ ਜਾੜ ਕਿੱਦਾਂ ਦਾ, ਦੋ ਦੋ ਰੁੱਗਾਂ 'ਚ ਵੀ ਨਹੀਂ ਆਉਂਦਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਅੱਜ ਤੁਹਾਨੂੰ ਦਿਖਾਉਣ ਲੱਗੇ ਆ ਝੋਨੇ ਦੀ ਸਿੱਧੀ ਬਿਜਾਈ। ਜਿਹੜਾ ਝੋਨਾ ਸਿੱਧੇ ਤਰੀਕੇ ਨਾਲ ਬੀਜਿਆ ਜਾਂਦਾ ਆ ਤੇ ਉਹਦੇ ਵਿੱਚ ਦੇਖੋ ਆ ਬੂਟੇ ਕਿੱਡੇ ਕਿੱਡੇ ਹੋ ਗਏ ਆ ਤੇ ਆ ਦੇਖੋ ਨਿਸਰਨ ਵੀ ਲੱਗ ਪਿਆ ਆ। ਇਹ ਸਾਡੇ ਕੰਗਣੀਵਾਲ ਦੇ ਲਾਗੇ ਹੀ ਜੋਗੇ ਸਰਪੰਚ ਦੇ ਜ਼ਮੀਨ ਦੇ ਵਿੱਚ ਇਹ ਬੀਜਿਆ ਗਿਆ ਆ। ਤੋ ਇਹਨਾਂ ਨੇ ਜਦੋਂ ਆਪਾਂ ਪਨੀਰੀ ਖੱਤੇ ਵਿੱਚ ਬੀਜਣੀ ਸੀ, ਉਸੇ ਟਾਈਮ ਇਹ ਝੋਨਾ ਬੀਜ ਦਿੱਤਾ ਸੀ। ਇਹਨਾਂ ਨੂੰ ਘੱਟੋ ਘੱਟ 6-7 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਇਹ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ। ਆਪ ਤਾਂ ਇਸ ਵੇਲੇ ਉਹ ਬਾਹਰ ਗਏ ਹੋਏ ਆ, ਪਰ ਆ ਉਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਆ ਉਹ ਲੱਗੇ ਆ, ਸਪਰੇਅ ਕਰਨ ਲੱਗੇ ਆ। ਅਸੀਂ ਲੰਘਦੇ ਪਏ ਸੀ, ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਆ ਇੱਧਰ ਦੇਖੋ ਜੀ, ਆ ਝੋਨਾ ਦੇਖੋ। ਆ ਝੋਨੇ ਦਾ ਹਜੇ ਆਪਣੇ ਤਾਂ ਝੋਨੇ ਹਜੇ ਥੱਲੇ ਆਪਾਂ ਖਾਦ ਪਾਉਣ ਦੇ ਛੋਟੇ ਆ ਨਾ। ਆ ਝੋਨਾ ਦੇਖ ਲਓ ਜੀ, ਨਿੱਸਰ ਵੀ ਗਿਆ ਆ। ਆ ਝੋਨਾ ਨਿਸਰਿਆ ਪਿਆ ਆ ਤੇ ਆ ਦੇਖ ਲਓ, ਇਹਨਾਂ ਨੇ ਉਹ ਮਹੀਨਾ ਪਹਿਲਾਂ ਇੱਕ ਬੀਜ ਦਿੱਤਾ ਸੀ ਸਿੱਧਾ ਡਾਇਰੈਕਟ, ਨਾ ਕਿਤੇ ਤੁਹਾਨੂੰ ਕੱਖ ਦਾ ਜਾੜਾ ਦਿਸੂਗਾ। ਤੇ ਝੋਨੇ ਦੇ ਆ ਦੇਖ ਲਓ, ਜਾੜ ਦੇਖ ਲਓ ਕਿੱਡਾ ਕਿੱਡਾ ਕਰ ਗਿਆ ਆ। ਮੇਰੇ ਹੱਥ ਵਿੱਚ ਇੱਕ ਕਲਾਵੇ ਵਿੱਚ ਵੀ ਨਹੀਂ ਆਉਂਦਾ ਝੋਨਾ ਇਹ, ਆ ਦੇਖ ਲਓ। ਤੇ ਹੁਣ ਤੁਹਾਡੀ ਗੱਲਬਾਤ ਕਰਾਉਨੇ ਆ, ਜਿਹੜਾ ਅੰਕਲ ਕੋਈ ਇੱਥੇ ਬੰਦਾ ਕੇਅਰ ਟੇਕਰ ਆ, ਜਿਹੜਾ ਦੇਖਭਾਲ ਕਰਦਾ ਆ, ਉਹਦੇ ਨਾਲ ਕਰਾਉਨੇ ਆ। आप बताइए भाई, आप कितने चिर बाद इसको पानी लगाते हैं?
12 दिन के बाद।
12 ਦਿਨ ਕੇ ਬਾਅਦ। ਦੋਸਤੋ, ਜਿਹੜਾ ਆਪਾਂ ਉਦਾਂ ਝੋਨਾ ਲਾਈਦਾ, ਉਹਦੇ ਵਿੱਚ ਆਪਾਂ ਨੂੰ ਪਾਣੀ ਖੜਾ ਹੀ ਰੱਖਣਾ ਪੈਂਦਾ, ਦੂਏ ਤੀਏ ਦਿਨ ਬਾਅਦ ਆਪਾਂ ਨੂੰ ਪਾਣੀ ਲਾਉਣਾ ਪੈਂਦਾ। ਮਤਲਬ ਲਾ ਲਓ ਵੀ ਆਪਣਾ ਜਿਹੜਾ ਤਿੰਨ ਵਾਰੀ ਦਾ ਪਾਣੀ ਜਿਹੜਾ ਉਹ ਬਚ ਜਾਂਦਾ ਤੇ ਚੌਥਾ ਪਾਣੀ ਝੋਨੇ ਨੂੰ ਲੱਗਦਾ ਆ। ਮਤਲਬ ਇਹ ਹੋਰ ਸਰਲ ਤਰੀਕੇ ਨਾਲ ਵੀ ਇਹ ਚੀਜ਼ਾਂ ਹੋ ਸਕਦੀਆਂ, ਜੇ ਸਾਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਹੋਰ ਸਕੀਮਾਂ ਦੱਸੀਆਂ ਜਾਣ ਵੀ ਇਹਨੂੰ ਕਿੱਦਾਂ ਅੱਗੇ ਵਧਾਇਆ ਜਾਵੇ ਇਸ ਚੀਜ਼ ਨੂੰ। ਸੋ ਆਹ ਦੇਖ ਲਓ ਤੁਸੀਂ, ਝੋਨੇ ਦਾ ਜਾੜ ਇੱਧਰ ਲੰਘਿਆ ਆ। ਆ ਫੇਰ ਦੁਬਾਰਾ ਦੇਖ ਲਓ ਜੀ, ਝੋਨਾ ਕਿਤੇ ਐਨ ਫਸਿਆ ਪਿਆ ਆ। ਝੋਨੇ ਦੇ ਵਿੱਚ ਕਿਤੇ ਵੀ ਕੋਈ ਕਮੀ ਨਹੀਂ ਦਿਸਦੀ ਹੈਗੀ, ਨਾ ਕਿਤੇ ਕੋਈ ਕੱਖ ਦਾ ਜਾੜ ਤੁਹਾਨੂੰ ਦਿਸੂਗਾ। ਤੇ ਜਿਹੜਾ ਦੂਜਾ ਆਪਾਂ ਝੋਨਾ ਲਾਉਂਦੇ ਆ, ਉਹਦੇ ਵਿੱਚ ਕੱਖ ਵੀ ਹੋ ਜਾਂਦਾ। ਇਹਦੇ ਵਿੱਚ ਕੱਖ ਜ਼ਰੂਰ ਪਹਿਲਾਂ ਹੋਇਆ ਹੋਊਗਾ, ਪਰ ਉਹਨਾਂ ਨੇ ਸਪਰੇਅ ਕਰਕੇ ਜਿੱਦਾਂ ਵੀ ਜਿੱਦਾਂ ਹੁਣ ਵੀ ਲੱਗੇ ਆ ਸਪਰੇਅ ਕਰਨ ਗੋਭ ਦੀ। ਤੇ ਉਹ ਦੇਖ ਲਓ ਕਿੰਨੀ ਲੇਬਰ ਲੱਗੀ ਆ, ਮਤਲਬ 15-20 ਬੰਦੇ ਜਿਹੜੇ ਉਹ ਸਪਰੇਅ ਕਰਨ ਡਏ ਆ। ਤੇ ਪਰ ਝੋਨਾ ਤੁਸੀਂ ਆਲੇ ਦੁਆਲੇ ਦੇਖੋ, ਇਦਾਂ ਦਾ ਤੁਹਾਨੂੰ ਪੂਰੇ ਜਲੰਧਰ ਜ਼ਿਲ੍ਹੇ ਵਿੱਚ ਇਸ ਝੋਨੇ ਨਾਲ ਦਾ ਜੇ ਕੋਈ ਵੀ ਝੋਨਾ ਦਿਖਾਲ ਦੇਵੇ ਤੇ ਮੈਂ ਕਹਿੰਦਾ ਮੈਂ ਉਹਨੂੰ ਸਲੂਟ ਕਰੂੰਗਾ। ਇਸ ਝੋਨੇ ਨਾਲ ਦਾ ਝੋਨਾ ਤੁਹਾਨੂੰ ਪੂਰੇ ਜਲੰਧਰ ਜ਼ਿਲ੍ਹੇ ਵਿੱਚ ਨਹੀਂ ਮਿਲੂਗਾ। ਲਓ ਬਈ, ਸੂਰ ਦੀਵਾਲੀ ਵਾਲਾ ਵੀ ਆ ਗਿਆ। ਆਇਓ ਭਲਵਾਨ ਜੀ।
ਮੋਂਟੀ ਬਾਈ, ਕਿੱਦਾਂ?
ਕਿੱਦਾਂ ਜੀ ਸੂਰ ਸਾਹਿਬ?
ਬਹੁਤ ਵਧੀਆ।
ਕਿੱਧਰ ਫਿਰਦੇ ਆ?
ਬਸ ਇੱਧਰ ਹੀ ਘੁੰਮਣ ਫਿਰਨ, ਹੋਰ ਸਿਹਤਾਂ ਮੇਰਾ ਵੀ।
ਹਾਂ, ਠੀਕ ਹੈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਦੇਖ ਲਓ, ਇੱਥੇ ਹਰੇਕ ਸਾਲ ਇਹ ਬਿਜਾਈ ਹੁੰਦੀ ਆ, ਯਾਨੀ ਕਿ ਸੁੱਕੀ ਬਿਜਾਈ ਹੁੰਦੀ ਆ, ਯਾਨੀ ਕਿ ਸਿਰਫ ਛਿੱਟੇ ਦੀ ਬਿਜਾਈ ਹੁੰਦੀ ਹੈ ਇੱਥੇ। ਤਾਂ ਦੇਖ ਲਓ ਝੋਨੇ ਦਾ ਜਾੜ ਕਿੱਦਾਂ ਦਾ, ਦੋ ਦੋ ਰੁੱਗਾਂ 'ਚ ਵੀ ਨਹੀਂ ਆਉਂਦਾ ਹੱਥਾਂ 'ਚ।
ਤੇ ਇਹਦੇ ਨਾਲ ਤੁਹਾਨੂੰ ਕੀ ਲੱਗਦਾ, ਮਤਲਬ ਵੀ ਇਹ ਕਾਹਤੇ ਹੀ ਬੀਜਣਾ ਚਾਹੀਦਾ ਸਿੱਧੀ ਬਿਜਾਈ? ਤੇਰੀ ਸੋਚ ਕੀ ਕਹਿੰਦੀ ਹੈ? ਤੂੰ ਖੇਤੀ ਕਰਦਾ ਜਾਂ ਨਹੀਂ ਕਰਦਾ, ਪਰ ਆਪਣੀ ਸੋਚ ਕੀ ਕਹਿੰਦੀ ਹੈ?
ਸੋਚ ਮੇਰੀ ਇਹ ਕਹਿੰਦੀ ਆ ਵੀ ਆਪਾਂ ਲੇਬਰਾਂ ਤੋਂ ਵੀ ਖਰਚਾ ਵੀ ਬਹੁਤ ਬਚਦਾ ਆ, ਤੇ ਉੱਪਰੋਂ ਦੀ ਝੋਨੇ ਸਿੱਧੀ ਬਿਜਾਈ ਆ, ਇਹਦਾ ਫਾਇਦਾ ਵੀ ਬਹੁਤ ਆ, ਕੱਖ ਵੀ ਨਹੀਂ ਹੁੰਦਾ ਵਿੱਚ। ਹੁਣ ਕੱਖ ਦਾ ਇਹਦੇ ਵਿੱਚ ਇੱਕ ਜੜਾ ਵੀ ਨਹੀਂ ਹੋਣਾ ਇਹਦੇ ਵਿੱਚ।
ਪਾਣੀ ਦੀ ਬੱਚਤ।
ਪਾਣੀ ਦੀ ਬੱਚਤ, ਹੋਰ ਕਈ ਚੀਜ਼ਾਂ ਦੀ ਇੱਦਾਂ ਦੀ ਬੱਚਤ ਆ ਵੀ ਆਪਾਂ ਨੂੰ ਇੰਨੀ ਨੌਲੇਜ ਨਹੀਂ ਖੇਤੀ ਬਾਰੇ ਜਾਂ ਕੀਤੀ ਨਹੀਂ। ਤੇ ਯਾਨੀ ਕਿ ਬੱਚਤ ਇੰਨਾ ਕੁ ਤਾਂ ਦਿਮਾਗ ਤਾਂ ਆਪਦਾ ਵੀ ਕਹਿੰਦਾ ਹੀ ਆ ਵੀ ਬਹੁਤ ਚੀਜ਼ਾਂ ਤੋਂ ਬੱਚਤ ਆ ਇਹਦੀ।
ਮਤਲਬ ਮੇਨ ਜਿਹੜਾ ਸਾਡਾ ਮੁੱਢਲਾ ਕਾਰਨ ਜਿਹੜਾ ਸਾਡਾ ਪਾਣੀ ਜਿਹੜਾ ਥੱਲੇ ਨੂੰ ਜਾ ਰਿਹਾ, ਪਾਣੀ ਦਾ ਲੈਵਲ, ਉਹਨੂੰ ਬਚਾਉਣ ਲਈ ਇਹ ਉਪਰਾਲੇ ਕਰਾਂਗੇ ਤਾਂ ਆਪਾਂ ਪੰਜਾਬ ਦਾ 80-85% ਪਾਣੀ ਜਿਹੜਾ ਆ ਸਿਰਫ ਇਸ ਵਿਧੀ ਦੇ ਨਾਲ ਹੀ ਬਚਾ ਸਕਦੇ ਆ।
ਹਾਂ, ਪਾਣੀ ਦਾ ਵੀ ਬਚਾਅ ਆ, ਪਾਣੀ ਵੀ ਘੱਟ ਲੱਗਣਾ, ਬਚਾ ਸਕਾਂਗੇ।
ਜਿਹੜੇ ਖੇਤੀਬਾੜੀ ਮਾਹਿਰ ਆ, ਯੂਨੀਵਰਸਿਟੀਆਂ ਆ, ਉਹਨਾਂ ਨੂੰ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਜਗਾਉਣ ਦੀ ਲੋੜ ਆ, ਤਾਂ ਕਿ ਕਿਸਾਨ ਹੌਲੀ ਹੌਲੀ 2 ਕੁ ਸਾਲਾਂ ਦੇ ਵਿੱਚ ਵਿੱਚ ਇਸ ਪਾਸੇ ਨੂੰ ਸਾਰਾ ਪੰਜਾਬ ਹੀ ਤੁਰ ਪਵੇ। ਜਿਹੜੀ ਸਾਨੂੰ ਲੇਬਰ ਦੀ ਸਮੱਸਿਆ ਆਉਂਦੀ ਆ, ਜਿਹੜੇ ਰੇਟ ਸਾਡੇ ਤੋਂ ਆਪਣੀ ਮੂੰਹ ਮੰਗੇ ਮੰਗੇ ਜਾਂਦੇ ਆ, ਜਾਂ ਜਿਹੜੀ ਦੂਜੀ ਸਾਨੂੰ ਸਮੱਸਿਆ ਆਉਂਦੀ ਆ ਵੀ ਪਾਣੀ ਦੀ ਵੀ ਕਈ ਵੇਲੇ ਬਾਰਿਸ਼ ਨਹੀਂ ਹੁੰਦੀ ਹੈਗੀ ਤੇ ਮੋਟਰਾਂ ਦੀ ਬੱਤੀ ਜਿਹੜੀ 8 ਘੰਟੇ ਆਉਂਦੀ ਜਾਂ ਉਦੋਂ ਘੱਟ ਆਉਣ ਲੱਗ ਪੈਂਦੀ, ਉਦੋਂ ਵੀ ਸਾਨੂੰ ਪ੍ਰੋਬਲਮ ਆਉਂਦੀ ਆ। ਮਤਲਬ ਅਸੀਂ ਸੌਖੇ ਹੋ ਜਾਵਾਂਗੇ। ਇਹ ਕਿਸਾਨ ਮੈਨੂੰ ਲੱਗਦਾ ਵੀ ਸੌਖਾ ਆ।
ਹਾਂ, ਇੱਕ ਭਈਆਂ ਦੀਆਂ ਮਿੰਨਤਾਂ ਬਹੁਤ ਕਰਨੀਆਂ ਪੈਂਦੀਆਂ, ਭਈਏ ਆਪਣੇ ਪੈਸੇ ਮੰਗਦੇ ਆ ਹਿੱਕ ਠੋਕ ਕੇ, ਹੈਂ, ਤੇ ਉਹ ਦੂਜੇ ਬੰਦੇ ਦੀ ਮਜਬੂਰੀ ਤਾਂ ਸਮਝਦੇ ਹੀ ਨਹੀਂ ਜ਼ਿਮੀਂਦਾਰ ਦੀ, ਕਿਸੇ ਦੀ ਮਜਬੂਰੀ ਨਹੀਂ ਉਹਨਾਂ ਨੂੰ ਪਤਾ ਹੈਗਾ, ਉਹਨਾਂ ਨੂੰ ਆਪਣਾ ਪਤਾ ਵੀ ਅਸੀਂ ਆਪਣੀ ਜੇਬਾਂ ਭਰ ਕੇ ਲਿਜਾਣੀਆਂ ਇੱਥੋਂ, ਠੀਕ ਆ ਕਿ ਨਹੀਂ? ਤੇ ਨਾਲੇ ਉਹ ਸੁੱਕੀ ਬਿਜਾਈ ਨਾ ਆਪਣੇ ਬੰਦੇ ਪੰਜਾਬੀ ਕੰਮ ਕਰਨਗੇ, ਰੁਜ਼ਗਾਰ 'ਚ ਪੈ ਜਾਣਗੇ। ਜਿੱਦਾਂ ਉਹਦੇ ਵਿੱਚ ਮਸ਼ੀਨ ਤੇ ਡਰਿੱਲ ਮਸ਼ੀਨ ਨਾਲ ਹੀ ਬੀਜਿਆ ਜਾਂਦਾ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇਸ ਤਰ੍ਹਾਂ।
ਦੋਸਤੋ, ਇਹ ਹਾਲਾਤ ਦੇਖ ਲਓ ਕਿੰਨੇ ਵਧੀਆ ਆ, ਇਹ ਸੁਖਾਲੇ ਹਾਲਾਤ ਆ। ਸੁਝਾਅ ਦੇਣਾ ਸਾਡਾ ਫਰਜ਼ ਬਣਦਾ ਆ, ਸਾਰੇ ਕਿਸਾਨਾਂ ਭਰਾਵਾਂ ਨੂੰ ਬੇਨਤੀ ਕਰਨਾ ਸਾਡਾ ਫਰਜ਼ ਬਣਦਾ ਆ। ਸੋ ਮੈਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਆ ਤੁਹਾਡੇ ਚਰਨਾਂ ਵਿੱਚ ਵੀ ਭਰਾ ਜੀ, ਤੁਹਾਡੇ ਅੱਗੇ ਬੇਨਤੀ ਆ ਵੀ ਆਪਾਂ ਜਿਹੜੀ ਸਿੱਧੀ ਬਿਜਾਈ ਉਹਦੇ ਵੱਲ ਨੂੰ ਹੋਈਏ। ਜਿਸ ਕਿਸਾਨ ਦੇ 10 ਖੱਤੇ ਆ, ਉਹ ਘੱਟੋ ਘੱਟ ਅਗਲੇ ਸਾਲ 3 ਜਾਂ 4 ਖੱਤੇ ਤਾਂ ਜ਼ਰੂਰ ਇਸ ਚੀਜ਼ ਦੇ ਲਾਵੇ, ਤਾਂ ਕਿ ਆਪਾਂ ਆਪਣੇ ਪੰਜਾਬ ਦਾ ਪਾਣੀ ਜਿਹੜਾ ਉਹ ਬਚਾ ਸਕੀਏ। ਜੇ ਪਾਣੀ ਹੋਊਗਾ ਤੇ ਸਾਡਾ ਜੀਵਨ ਆ। ਇਹ ਝੋਨੇ ਚੋਂ ਜਿਹੜੀ ਕਮਾਈ ਆਉਣੀ ਆ, ਫੇਰ ਹੀ ਅਸੀਂ ਉਹ ਵਰਤ ਸਕਦੇ ਜੇ ਸਾਡਾ ਜੀਵਨ ਹੋਊਗਾ ਤਾਂ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡਾ ਆਪਣਾ Monty Mann ਤੇ ਮੇਰੇ ਨਾਲ ਕੈਮਰਾਮੈਨ BM। ਧੰਨਵਾਦ।